ਜਿਹੜੇ ਵੀਰ ਨਾ ਕੱਟੀਆਂ ਲੈਣ ਦੇ ਸ਼ੌਕੀਨ ਨੇ ਨਾ, ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਮੂਰਾ ਨਸਲ ਦੀ ਕਿਹੜੀ ਕਿਹੜੀ ਨਿਸ਼ਾਨੀ ਹੈ, ਜਿੰਨਾ ਕੁ ਆਪਾਂ ਨੂੰ ਪਤਾ ਹੈ। ਇੱਕ ਤੁਸੀਂ ਇਹ ਵੇਖਣਾ ਵੀ ਬੂਥ ਲੰਮਾ ਹੋਵੇ, ਥੋੜ੍ਹਾ ਜਿਹਾ ਬੂਥ ਲੰਮਾ ਹੋਏਗਾ ਤੇ ਸਿੰਗ ਪਤਲਾ ਹੋਵੇ, ਕਿਨਾਰੀ ਵਾਲਾ ਸਿੰਗ ਹੋਵੇ। ਜਿੰਨਾ ਕਿਨਾਰੀ ਵਾਲਾ ਸਿੰਗ ਹੋਏਗਾ ਨਾ, ਉਹ ਘੁੰਮੇਗਾ ਆਟੋਮੈਟਿਕ ਤੇ ਸੋਹਣੀ ਲੱਗੇਗੀ ਕੱਟੀ ਆਪਣੀ, ਵੱਡੀ ਹੋ ਕੇ ਮੱਝ ਬਣੇਗੀ। ਮੈਂ ਇਹ ਨਹੀਂ ਚਾਹੁੰਦਾ ਵੀ ਤੁਸੀਂ ਕੱਟੀ ਤੇ ਪੈਸੇ ਲਾ ਦਿਓ, ਉਦੋਂ ਮੁੜ ਕੇ ਉਹ ਤੁਸੀਂ ਉਹਦੀ ਸੇਵਾ ਵੀ ਚੰਗੀ ਕਰੋ, ਖਰਚਾ ਵੀ ਕਰ ਦਿਓ, ਕਿਉਂਕਿ ਇੱਕ ਕੱਟੀ 70-80 ਹਜ਼ਾਰ ਤੋਂ ਘੱਟ ਤਿਆਰ ਨਹੀਂ ਹੁੰਦੀ ਜੇ ਕੋਈ ਅੱਜ ਨੋਰਮਲ ਜਿਹੇ ਖਰਚੇ ਤੇ ਵੀ ਕਰਦਾ, ਤੇ ਉਦੋਂ ਬਾਅਦ ਉਹ ਮੱਝ ਬਣ ਕੇ ਦੁੱਧ ਵੀ ਨਾ ਕੱਢੇ, ਫਿਰ ਵੀ ਹਨਾ ਵਧੀਆ ਨਹੀਂ ਲੱਗਦਾ ਹੁੰਦਾ ਵੀ ਆਪਾਂ ਦਿਲ ਜਿਹਾ ਟੁੱਟ ਜਾਂਦਾ ਬੰਦੇ ਦਾ। ਤੇ ਇਹ ਮੂਰਾ ਦੀਆਂ ਨਿਸ਼ਾਨੀਆਂ ਨੇ ਵੀ ਅੱਗਾ ਥੋੜ੍ਹਾ ਜਿਹਾ ਪਤਲਾ ਹੋਵੇ ਤੇ ਪਿੱਛਾ ਭਾਰਾ ਹੋਵੇ, ਚਮੜੀ ਪਤਲੀ ਹੋਵੇ। ਜਿੰਨੀ ਚਮੜੀ ਪਤਲੀ ਹੋਏਗੀ, ਓਨਾ ਹੀ ਉਹ ਹੋਏ ਦੁੱਧ ਵਧੀਆ ਕੱਢੇਗੀ ਮੱਝ। ਇੱਕ ਥਣ ਜ਼ਰੂਰ ਵੇਖ ਲਿਆ ਕਰੋ। ਹੁਣ ਇਹਦੇ ਥਣ ਵੇਖੋ, ਇਹ 1.5 ਸਾਲ ਦੀ ਏ, ਚੱਪੇ ਚੱਪੇ ਤੇ ਹੁਣ ਹੀ ਥਣ ਲੱਗਿਆ ਇਹਦਾ, ਢਿੱਲਾ ਲੇਵਾ ਪਿਆ ਬਿਲਕੁਲ, ਸੀਲ ਏ ਬਿਲਕੁਲ ਕੱਟੀ। ਵੀ ਇਹ ਚੀਜ਼ਾਂ ਵੇਖੇ ਦੁੱਧ ਦੀਆਂ ਨਿਸ਼ਾਨੀਆਂ ਨੇ ਵੀ ਜੇ ਥਣ ਹੁਣ ਹੀ ਸੋਹਣੇ ਨੇ ਨਾ ਇਹਦੇ, ਜਦੋਂ ਗੱਭਣ ਹੋ ਗਈ, ਸੂ ਪਈ, ਉਦੋਂ ਵੀ ਥਣ ਲੰਮੇ ਜਾਣਗੇ ਤੇ ਸੋਹਣੇ ਜਾਣਗੇ ਥਣ। ਤੇ ਆਹ ਵੇਖੋ, ਬਾਕੀ ਬੋਡੀ ਸਟਰਕਚਰ ਵਧੀਆ ਹੋਵੇ, ਪਿੱਛਾ ਭਾਰਾ, ਅੱਗੋਂ ਥੋੜ੍ਹਾ ਜਿਹਾ ਉਹ ਏ, ਕਿਉਂਕਿ ਮੂਰਾ ਦੀ ਇਹੀ ਨਿਸ਼ਾਨੀਆਂ ਨੇ। ਆਪਾਂ ਨੀਲੀ ਰਾਵੀ ਦੀਆਂ ਵੀ ਤੁਹਾਨੂੰ ਦੱਸਾਂਗੇ, ਵੀਡੀਓ ਪਾਉਂਦੇ ਰਹਾ ਕਰਾਂਗੇ। ਤੇ ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਉਨੀ ਕੁ ਵੀਡੀਓ ਪਾਉਂਦੇ ਹੁੰਦੇ ਹਾਂ। ਆਪਾਂ ਇਹ ਨਹੀਂਗਾ ਵੀ ਹਨਾ ਵੀ ਸਾਰਾ ਕੁਝ ਆਪਾਂ ਨੂੰ ਪਤਾ, ਨਾ ਆਪਾਂ ਡਾਕਟਰ ਆ, ਨਾ ਆਪਾਂ ਬਾਹਲੇ ਸਿਆਣੇ ਆ। ਜਿੰਨਾ ਕੁ ਆਪਾਂ ਨੂੰ ਪਤਾ। ਹੁਣ ਆਹ ਕੱਟੀ ਵੇਖੋ, ਖੜੀ ਵੀ ਸੋਹਣੀ ਲੱਗਦੀ ਹੈ। ਵੀ ਇਹੋ ਜਿਹਾ ਡੰਗਰ ਪਾਲੋ, ਕਿਤੋਂ ਮੁੱਲ ਵੀ ਲੈਣਾ, ਕੱਟੀ ਵਾਧੂ ਮਿਲ ਜਾਂਦੀਆਂ ਨੇ ਜੇ ਆਪਾਂ ਲੱਭੀਏ। ਪੈਸੇ ਉਨੇ ਹੀ ਲੱਗ ਜਾਂਦੇ, 200-400 ਵੱਧ ਲੱਗ ਗਿਆ, 1000 ਲੱਗ ਜਾਂਦਾ ਹੁੰਦਾ, ਕੁਛ ਨਹੀਂ ਹੁੰਦਾ ਹੁੰਦਾ। ਪਰ ਜਦੋਂ ਲੈਣ ਜਾਈਏ ਨਾ ਆਪਾਂ, ਉਦੋਂ ਆਪਾਂ ਇਹ ਨਿਸ਼ਾਨੀਆਂ ਵੇਖਣੀਆਂ ਨੇ, ਕਿਉਂਕਿ ਕੋਈ ਮਾੜਾ ਤੁਸੀਂ ਘਰ ਲੈ ਆਂਦਾ ਜਾਨਵਰ, ਉਹ ਫਿਰ ਵੱਡਾ ਹੋ ਕੇ ਵੀ ਉਹ ਮਾੜਾ ਹੀ ਰਹਿੰਦਾ ਹੁੰਦਾ, ਚਾਹੇ ਤੁਸੀਂ ਜਿੰਨਾ ਮਰਜ਼ੀ ਉੱਤੇ ਖਰਚਾ ਕਰ ਦਿਓ। ਤੇ ਵੇਖੋ, ਕੱਟੀ ਖੜੀ ਵੀ ਸੋਹਣੀ ਲੱਗਦੀ ਏ। ਤੇ ਆਪਾਂ ਨੀਲੀ ਰਾਵੀ ਦੀਆਂ ਵੀ ਤੁਹਾਨੂੰ ਨਾ ਇੱਕ ਦਿਨ ਨੀਲੀ ਰਾਵੀ ਦੀ ਕੱਟੀ ਤੇ ਵੀ ਵੀਡੀਓ ਪਾਵਾਂਗੇ, ਉਹ ਵੀ ਬੜੀ ਡਿਮਾਂਡ ਏ ਕਈ ਵੀਰਾਂ ਦੀ ਵੀ ਨੀਲੀ ਰਾਵੀ ਦੀ ਕੱਟੀ ਦਵਾਓ। ਆਪਾਂ ਉਹਦੀਆਂ ਵੀ ਸਾਰੀਆਂ ਨਿਸ਼ਾਨੀਆਂ ਤੁਹਾਨੂੰ ਦੱਸਾਂਗੇ। ਜ਼ਰੂਰੀ ਇਹੀ ਨਹੀਂ ਨੀਲੀ ਰਾਵੀ 'ਚ ਹੁੰਦਾ ਵੀ ਚਾਰੇ ਪੈਰ ਚਿੱਟੇ ਹੋਣ ਤੇ ਮੱਥਾ ਚਿੱਟਾ ਹੋਵੇ ਤੇ ਉਹ ਨੀਲੀ ਰਾਵੀ ਦੀ ਏ। ਉਹਦੇ ਅੱਡ ਨਿਸ਼ਾਨੀਆਂ ਨੇ, ਉਹ ਤੁਹਾਨੂੰ ਆਪਾਂ ਦੱਸਾਂਗੇ ਸਾਰੇ ਗੁਣ। ਬਾਕੀ ਜਿਹੜੇ ਵੀਰ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹੜੇ ਇੰਸਟਾ ਤੇ ਨੇ ਉਹ ਫੋਲੋ ਕਰ ਦਿਓ, ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਕਿਉਂਕਿ ਕਿਸੇ ਦੇ ਕੰਮ ਦੀ ਵੀਡੀਓ ਹੀ ਪਾਉਂਦੇ ਆਪਾਂ, ਕਿਸੇ ਦਾ ਕੋਈ ਫਾਇਦਾ ਹੀ ਹੋਵੇ, ਭਲਾ ਹੀ ਹੋਵੇ ਕਿਸੇ ਦਾ ਕੋਈ, ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ।